ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਜੀ ਮੰਜਾ, ਜਿਹਦੇ ਐਡੇ ਐਡੇ ਮੋਟੇ ਪਾਵੇ ਆ ਤੇ ਐਦਾਂ ਦੀਆਂ ਬਾਈ ਇਹਦੀਆਂ ਬਾਹੀਆਂ। ਬਹੁਤ ਵੱਡਾ ਮੰਜਾ ਜਿਹਦੇ ਤੇ ਵੀਹ ਤੋਂ ਜ਼ਿਆਦਾ ਬੰਦੇ ਬੈਠ ਸਕਦੇ ਆ।
ਜ਼ਿਆਦਾ
ਅੰਦਾਜ਼ਾ ਤੁਸੀਂ ਲਾ ਲਓ ਵੀ ਤੀਹ ਪੈਂਤੀ ਬੰਦੇ ਇੱਥੇ ਬਹਿ ਜਾਣਗੇ ਆਮ। ਠੀਕ ਹੈ ਜੀ। ਇਹ ਬਜ਼ੁਰਗਾਂ ਵਾਸਤੇ ਬਣਾਇਆ ਵਾ ਬਹਿਣ ਨੂੰ। ਇਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਤੇ ਤੁਸੀਂ ਦੇਖ ਲਓ ਵੀ ਕਿੱਡੀਆਂ ਕਿੱਡੀਆਂ ਦੀਆਂ ਬਾਹੀਆਂ ਤੇ ਕਿੱਡੇ ਕਿੱਡੇ ਇਹਦੇ ਪਾਵੇ ਮੋਟੇ ਆ।
ਵਿਊ ਦਿਖਾ ਦੇ ਵੀਰੇ, ਇਹ ਕਿੱਥੇ ਆ? ਪਿੱਛੇ ਇੱਥੇ ਬਾਬਾ ਉਹ ਵੀ ਲਾਉਂਦਾ ਨਾਨ ਬਣਾਉਂਦਾ ਪਿੱਛੇ।
ਤੇ ਬਹੁਤ ਹੀ ਵਧੀਆ, ਦੇਖ ਲਓ ਕਿਵੇਂ ਬੁਣਿਆ ਹੋਊਗਾ।
ਉਹ ਵੀ ਜ਼ਿਆਦਾ
ਬਹੁਤ ਵੱਡਾ ਮੰਜਾ। ਦੇਖੋ ਸਾਰੇ ਜਾਣੇ,
ਆ। ਕਿਹੜੀ ਲੋਕੇਸ਼ਨ ਆ ਬਈ, ਇਹਨੂੰ ਕੀ ਕਹਿੰਦੇ ਆ?
ਆਨੰਦ ਉਠਾਓ।
ਟੈਲੀਫੋਨ ਚੇਨ ਆ, ਟੈਲੀਫੋਨ ਚੇਂਜ ਹੈ ਮਗਰ ਸਾਰਾ ਹੀ ਟੈਲੀਫੋਨ ਐਕਸਚੇਂਜ ਹੈ।
ਐਕਸਚੇਂਜ ਆ, ਐਕਸਚੇਂਜ, ਐਕਸਚੇਂਜ।
ਟੈਲੀਫੋਨ ਐਕਸਚੇਂਜ ਦੇ ਕੋਲ ਆ ਵੱਡਾ ਮੰਜਾ ਅੰਮ੍ਰਿਤਸਰ ਸਾਹਿਬ ਵਿਖੇ।
ਤੇ ਇੱਥੇ ਇੱਕ ਬਜ਼ੁਰਗ ਜਿਹਾ ਵੀ ਉਹ ਬਣਾਉਂਦਾ ਹਨਾ ਨਾਨ ਜੇ ਬੜੇ ਉਹ।
ਬਜ਼ੁਰਗ ਨਹੀਂ ਬਣਾਉਂਦਾ ਇੱਥੇ ਨਾਨ ਸਾਰੇ ਮਸ਼ਹੂਰ ਆ, ਜਿੱਦਾਂ ਮਰਜ਼ੀ ਖਾ ਲਓ।
ਇੱਥੇ ਬਹੁਤ ਜਾਣੇ ਵੀਡੀਓ ਬਣਾਉਣ ਆਉਂਦੇ ਆ ਮੰਜੇ ਦੀ।
ਉਹ ਵੀਡੀਓ ਛੱਡੋ, ਜਿਹੜੇ ਨਾਨ ਅਸਲ ਆ ਨਾ
ਉਹ ਚੱਲਦਾ ਕੁਲਚਾ ਤਾਂ ਉਹ ਤਾਂ ਐਵੇਂ ਹੀ ਆ, ਕੁਲਚਾ ਜਿਹਾ ਪਿਛਲੀ ਵਾਰੀ ਖਾਧਾ
ਪੂਰਾ ਮਸ਼ਹੂਰ ਜਗ੍ਹਾ ਇਹ, ਪੂਰਾ ਮਸ਼ਹੂਰ ਮੰਜਾ।
ਜੇ ਨਾਨ
ਸੀ।
ਯਾਰ
ਖਾਣਾ, ਨਾਨ ਖਾਣਾ ਭਾਈ। ਇਹ ਵੇਖੋ, ਇਹ ਗੋਲ ਇਹ ਰੇਹੜੀਆਂ ਲੱਗੀਆਂ
ਦੇਖੋ, ਪੂਰਾ ਡਬਲ ਮੰਜਾ ਤੇ ਪੂਰੇ ਡਿਜ਼ਾਈਨ ਪਾ ਪਾ ਕੇ ਬਣਿਆ ਹੋਇਆ ਜੀ।
ਨਾਨ ਖਾ ਕੇ ਵੇਖਣਾ ਤੁਸੀਂ, ਇਹ ਆਪੇ ਕਹੋਗੇ ਭਾਈ ਨਾਨ ਖਾਧਾ ਕਿਤੇ ਅੰਮ੍ਰਿਤਸਰੋਂ।
ਹੁਣ ਤਾਂ ਅਸੀਂ ਉਹਦੇ ਕੋਲੇ ਗਏ ਸੀ ਆਹ ਲਾਲ
ਠੀਕ ਹੈ ਜੀ, ਚਲੋ ਠੀਕ ਹੈ ਜੀ, ਅੱਗੇ ਤੋਂ ਹੋਰ ਵੀ ਚੀਜ਼ਾਂ ਦਿਖਾਵਾਂਗੇ।
ਉੱਧਰ ਮਸ਼ਹੂਰ ਜਿਹਾ ਬਾਲਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖਾਧੀ ਇਸੇ ਢਾਬੇ ਤੁਸੀਂ ਸਰ ਨਾਸ਼ਤਾ ਕਰਨਾ, ਨਾਸ਼ਤਾ ਜਿਹਨੂੰ ਕਹਿੰਦੇ ਨਾਸ਼ਤਾ ਕਰਨਾ।
ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਭਰਾਵਾਂ ਦੇ ਢਾਬੇ ਤੇ ਵੀ ਖਾਧੀ ਆ, ਕੇਸਰ ਦੇ ਢਾਬੇ ਤੇ ਵੀ ਆਏ, ਦਾਲ ਫਰਾਈ ਖਾ ਕੇ ਆਏ,
ਸਾਨੂੰ ਟਾਈਮ ਦੇਣ ਵਾਸਤੇ, ਸਾਡੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰੋਟੀ ਖਾਂਦੀ ਆ ਕਿੱਦਾਂ ਲੱਗੀ?
ਖਾਇਆ ਹੁਣ।